ਇਹਨਾਂ 'ਚ ਪਛਾਣ ਲਓ ਕਿਹੜੀ ਗੱਡੀ ਹੈ, ਨੀਲੇ ਰੰਗ ਦੀ ਹੈ।
ਲਾ ਕੇ ਖੜ ਗਏ ਆ ਜੀ। ਇੱਥੇ ਆਇਆ ਪਿਆ ਸਿਗਨਲ ਲਾਲ ਅੱਗੇ ਇੱਥੇ ਤੇਲ
ਜੀ। ਆ ਗਏ ਅਸੀਂ ਪੰਜਾਬ ਬੋਰਡ 'ਚ, ਸ਼੍ਰੀ ਅੰਬ ਸਾਹਿਬ ਗੁਰਦੁਆਰਾ ਤੇ ਆਪਾਂ ਵਿਜ਼ਿਟ ਕਰਦੇ ਚੱਲ ਕੇ।
ਲੈ ਗਏ ਆਪਾਂ।
ਹਾਂਜੀ, ਆਪਣਾ ਹੁਣ ਅਗਲਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ ਅੱਜ।
ਪੰਜਾਬ ਬੋਰਡ ਚੱਲੇ ਗਏ ਆ।
ਤੇ ਚਾਬੀ ਲੈ ਲਈ ਹੈ ਗੱਡੀ ਦੀ ਤੇ ਆਪਣਾ ਬੇਲੀ ਤਿਆਰ ਹੋ ਗਿਆ, ਉੱਥੇ ਦਿਹਾੜੀ ਕਰਨ ਚੱਲਿਆ ਏ, ਪੰਜਾਬ ਬੋਰਡ 'ਚ ਦਿਹਾੜੀ ਕਰਨ ਚੱਲਿਆ।
ਆਹ ਗਰਮੀ ਬੜੀ ਬਾਹਰ ਬਈ, ਗਰਮੀ ਬੜੀ ਬਾਹਰ
ਤੇ ਆਪਾਂ ਹੁਣ ਲੈ ਕੇ ਆਉਣਾ ਗੁੱਡੂ ਦੀ ਡੀਐਮਸੀ।
ਆ ਵੇਖੋ ਲੈ,
ਤੇ ਆਪਣੀ ਗੱਡੀ ਖੜੀ ਆ ਇੱਥੇ, ਇਹਨਾਂ 'ਚ ਪਛਾਣ ਲਓ ਕਿਹੜੀ ਗੱਡੀ ਹੈ, ਨੀਲੇ ਰੰਗ ਦੀ ਆ।
ਨੀਲੇ ਰੰਗ ਦੀ ਸਫਾਰੀ ਬੱਲੀ ਐ।
ਆਹ ਖੜੀ ਨੀਲੇ ਰੰਗ ਦੀ ਗੱਡੀ। ਚਲੋ ਚੱਲਦੇ ਆ ਆਪਾਂ ਹੁਣ ਫਿਰ। ਲਓ ਜੀ, ਗੁੱਡੂ ਕਹਿੰਦਾ ਯਾਰ ਮੈਂ ਲਾਉਣਾ ਕਰਜ਼ਾ।
ਓਏ ਚਾਬੀ ਫਸਾਤੀ ਕੁੜੀ।
ਡਿੱਗੀ ਖੋਲ ਦੇ ਇਹਦੀ, ਆ ਰੱਖ ਦੇ ਇਹਦਾ। ਆਹ ਕੀ ਆ, ਮਾਂ ਸਰਸਵਤੀ ਗਰੁੱਪ ਆਫ ਕਾਲਜ।
ਇਹ ਉਹ ਮੇਰੇ ਚਾਚੇ ਨੇ ਲੈ ਕੇ ਦਿੱਤੀਆਂ ਓਏ।
ਅੱਛਾ, ਛੇਤੀ ਕਰ ਯਾਰ, ਫਿਰ ਆਪਾਂ ਚੱਲੀਏ।
ਆਪਾਂ ਪਹੁੰਚ ਗਏ ਤੇ ਨਿਕਲ ਚੁੱਕੇ ਹੈਗੇ ਆ।
ਹੂੰ ਸਕੂਟਰੀ
ਸਕੂਟਰੀ ਲੈ ਲਈ ਤੇ ਤੇਲ ਛੇਲ ਪਾਉਣੇ ਹੈਗੇ ਆ। ਸੌ ਦਾ ਪਵਾ ਲਈ ਬਹੁਤਾ
ਬਹੁਤ ਆ ਯਾਰ ਸੋ।
ਲੈ ਕੇ ਲੰਡਰ ਲਾ ਕੇ ਖੜ ਗਏ ਆ ਜੀ। ਇੱਥੇ ਆਇਆ ਪਿਆ ਸਿਗਨਲ ਲਾਲ ਸਾਲਾ। ਆ ਗਈ ਬਈ ਜੀ ਸਿਟੀ ਬੱਸ। ਐਨ ਉੱਤੇ ਚੜਾਏਗਾ ਕਿ ਸਾਡੇ?
ਓਏ ਉੱਤੇ ਚੜਾਊ,
ਓਏ ਇਹੋ ਹੀ ਆ ਭਰਾਵਾ, ਕੱਬਾ ਆ।
ਉਹੀ ਆ,
ਹਾਂ, ਪੈਟਰੋਲ ਪੰਪ ਤੇ ਆ ਗਏ ਆ। ਤੇ ਤੇਲ ਪਾਉਣੇ, ਕਿੰਨੇ ਦਾ ਪਾਉਣੇ ਆ? ਕਿੰਨੇ ਦਾ ਪਾਉਣਾ ਕਰ?
ਉਹ ਉਹਦਾ ਹੀ ਪਾਵਾਂਗੇ ਯਾਰ।
ਪਵਾ ਲਈਏ ਇੱਥੇ ਤੇਲ, ਤੇਲ ਪਵਾ ਲਈਏ ਪੈਟਰੋਲ ਪੰਪ ਤੇ। ਲਓ ਵੀ ਮੇਰੇ ਮਿੱਤਰੋ, ਮਿੱਤਰੋ ਕੀ ਪਿਆਰਿਓ, ਮੈਡਮਾਂ ਸ਼ੈਡਮਾਂ ਜਾਂਦੀਆਂ ਹੋਈਆਂ ਤੇ ਆਪਣਾ ਵਲੌਗ ਇੱਥੇ ਆ ਵੇਖੋ ਨੇਚਰ ਇੱਥੋਂ ਦਾ ਮੋਹਾਲੀ ਦਾ। ਤੇ ਆ ਵੇਖੋ ਪਿੱਛੋਂ ਦੀਆਂ ਕਾਰਾਂ ਵੀ ਆ ਰਹੀਆਂ ਨੇ।
ਖੜੀ ਹੈਗੀ
क्या कह रहा है बे? इधर रेड लाइट आ गई है, ये देखो तुम्हें जूम करके दिखाता हूँ। इधर से खड़ना पड़ेगा भाई,
ਆ। ਪੰਜਾਬੀ ਬੋਲਦਾ ਸਾਲਾ ਭਾਈ।
ਇੱਥੇ ਖੜਨਾ ਪੈਣਾ ਭਰਾਵੋ, ਕਿਉਂਕਿ ਲਾਈਟ ਜੰਪ ਨਹੀਂ ਕਰ ਸਕਦੇ।
ਹਾਂ,
ਜੰਪ ਕੀਤੀ ਤਾਂ ਜੰਪ ਹੋ ਜਾਣਾ ਸਾਡਾ ਪੇਮੈਂਟ ਹੋ ਗਿਆ। ਕਹਿੰਦੇ ਰੋਡਵੇਜ ਦੀ ਲਾਰੀ ਤੇ ਨਾ ਕੋਈ ਬੂਹਾ ਨਾ ਕੋਈ ਬਾਰੀ। ਪੀਆਰਟੀਸੀ ਚੰਡੀਗੜ੍ਹ ਨਾਭਾ ਤੋਂ ਪਟਿਆਲਾ ਚੱਲਣ ਵਾਲੀ ਵਾਇਆ ਪੀਵੀ ਪੈਂਹਠ ਵਾਈ ਵਾਈ ਚਾਰ ਬਤਾਲੀ। ਕਹਿੰਦੇ ਖੱਟੀ ਪੀਆਰਟੀਸੀ ਖੜੀ ਤੇ ਸਿਗਨਲ ਹੋ ਗਿਆ ਸਾਡਾ ਵੀ। ਚਲਦੇ ਆ ਚਲਦੇ ਆ ਚਲਦੇ ਆ। ਉਹ ਵੇਖੋ ਸਿਟੀ ਬੱਸ ਫੇਰ ਇੱਕ ਵਾਰੀ ਵਿਖਾਤੀ ਆ ਤੁਹਾਨੂੰ। ਵੇਖਾ ਵਿਖਾਈ ਤੇ ਚਲਦੀ ਰਹਿਣੀ ਆ। ਬੱਸ ਦਾ ਨੰਬਰ ਨੋਟ ਕਰ ਲਓ, ਕੱਲ ਨੂੰ ਇਹਨੂੰ ਫੋਨ ਕਰਕੇ ਤੇ ਇੱਥੋਂ ਲੈ ਜਿਓ ਇਹਨਾਂ ਕੋਲੋਂ ਸਵਾਲ ਜਵਾਬ, ਠੀਕ ਆ।
ਹੋਰ ਨਾ ਜੀ। ਆ ਗਏ ਅਸੀਂ ਪੰਜਾਬ ਬੋਰਡ 'ਚ। ਹੁਣ ਅੱਗੇ ਜਾ ਕੇ ਕਰਦੇ ਆ ਯਾਰ, ਜੇ ਤਾਂ ਸਾਨੂੰ ਮਨਾ ਕਰਤਾ ਤਾਂ ਫਿਰ ਅਸੀਂ ਵਲੌਗ ਨਹੀਂ ਕਰਦੇ ਅੰਦਰ।
ਇਹ ਕੜਾ ਕੇ
ਚਲੋ ਬਣਾਉਣੇ ਚੱਲ ਕੇ ਅੱਗੇ, ਲੈਣੇ ਇਹਦੀ ਡੀਐਮਸੀ।
ਓਏ ਚੱਲ ਬਾਈ ਜੀ, ਪੰਜਾਬ ਬੋਰਡ ਵਾਲਿਆਂ ਨੇ ਬਹੁਤ ਖਰਾਬ ਕੀਤਾ ਯਾਰ।
ਬੰਦੇ ਵੇਖ ਲਓ ਯਾਰ, ਤਤਕਾਲ 'ਚ ਜਾਣ ਕੇ ਕਰਾਉਂਦੇ ਆ।
ਬਾਰਾਂ ਸੌ ਰੁਪਿਆ ਮਾਰ ਲਾਂਗੇ ਇਹਨਾਂ ਕੋਲੋਂ।
ਹਾਂ,
ਕੁੜੀ ਆ, ਮੈਂ ਡੀਐਮਸੀ ਨਹੀਂ ਦਿੱਤੀ, ਦਸ ਦਿਨ ਹੋ ਗਿਆ ਅੱਜ ਅਪਲਾਈ ਕਰਾਈਆਂ ਨੂੰ। ਕਹਿੰਦੇ ਥੱਲੋਂ ਤਤਕਾਲ ਤੋਂ ਕਰਾਇਓ ਤੇ ਹੁਣੇ ਘੰਟੇ ਬਾਅਦ ਦੇ ਦਾਂਗੇ ਕਹਿੰਦੇ। ਇਹਦਾ ਮਤਲਬ ਪੈਸੇ ਦੀ ਵੈਲਿਊ ਹੈਗੀ ਬਾਈ ਯਾਰ, ਬੰਦੇ ਦੀ ਤਾਂ ਕੋਈ ਵੈਲਿਊ ਹੀ ਹੈ ਨਹੀਂ ਕਿੰਨੀ ਹੈਗੀ ਆ।
ਹੂੰ ਪੈਸੇ ਦੀ ਵੈਲਿਊ ਕੀਤੀ ਹੈ ਸਾਰੀ ਯਾਰ, ਐ ਨਹੀਂ ਕੀ ਯਾਰ।
ਆਪਾਂ ਆ ਗਏ ਯਾਰ ਬਾਬੇ ਦੇ ਦਰਸ਼ਨ ਕਰਨ ਯਾਰ ਅੰਬ ਸਾਹਿਬ।
ਚਲੋ ਆਪਾਂ ਅੰਬ ਸਾਹਿਬ ਗੁਰਦੁਆਰੇ ਆਏ ਜੀ ਹੁਣ।
ਬਾਕੀ ਰੱਬ ਵੇਖੋ ਵੇਖਦਾ ਯਾਰ, ਸਾਰਿਆਂ ਨੂੰ ਵੇਖਦਾ ਹੈਗਾ। ਸਿਸਟਮ ਇੱਥੇ ਲਾਉਣੇ ਹੈਗੇ ਆ, ਬਾਈਕ ਪਾਰਕ ਕਰਦੇ ਆ।
ਹਾਂਜੀ, ਇੱਥੇ ਪੰਜਾਬ ਬੋਰਡ ਦੇ ਨੇੜੇ ਹੀ ਹੈਗਾ ਜੀ ਸ਼੍ਰੀ ਅੰਬ ਸਾਹਿਬ ਗੁਰਦੁਆਰਾ, ਤੇ ਆਪਾਂ ਵਿਜ਼ਿਟ ਕਰਦੇ ਚੱਲ ਕੇ ਹੀ।
ਠੀਕ।
ਚਲੋ।
ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਗੁਰਦੁਆਰੇ ਜਾ ਆਏ ਆ, ਮੱਥਾ ਟੇਕ ਆਏ ਆ ਗੁਰਦੁਆਰਾ ਅੰਬ ਸਾਹਿਬ। ਤੇ ਤੁਹਾਨੂੰ ਇਤਿਹਾਸ ਨਹੀਂ ਦੱਸ ਸਕਿਆ ਯਾਰ, ਮੈਂ ਪੜ੍ਹ ਕੇ ਨਹੀਂ ਆਇਆ ਇਤਿਹਾਸ, ਬਸ ਇੰਨਾ ਹੀ ਪਤਾ ਲੱਗਿਆ ਹੈਗਾ ਉੱਥੇ ਛੇਵੀਂ ਪਾਤਸ਼ਾਹੀ ਨਾਲ ਸੰਬੰਧਿਤ ਹੈਗਾ। ਤੇ ਇਸ ਤੋਂ ਬਾਅਦ ਆਪਾਂ ਵਲੋਗ ਨੂੰ ਇੱਥੇ ਹੁਣ ਕਰਦੇ ਹਾਂ ਸਮਾਪਤ। ਗਰਮੀ ਬਹੁਤ ਹੋ ਗਈ ਆ ਤੇ ਘਰੇ ਜਾਂਦੇ ਹੈਗੇ ਆ। ਕਰਨ ਦਾ ਮੂੰਹ ਵੀ ਕਾਲਾ ਹੋਇਆ ਪਿਆ ਹੈਗਾ, ਠੀਕ ਹੈ। ਤੇ ਬਾਕੀ ਬਾਕੀ ਯਾਰ ਹੁਣ ਸ਼ਾਮ ਨੂੰ ਮਿਲਦੇ ਆ ਅਗਲੇ ਨਵੇਂ ਵਲੋਗ 'ਚ। ਆਪਣੀ ਨਾ ਪੁਰਾਣੀ ਵੀਡੀਓ ਵੇਖੋ ਲਾਂਟੇ ਮੋਲ ਵਾਲੀ ਯਾਰ, ਸਾਰਾ ਕਵਰ ਕੀਤਾ ਲਾਂਟਾ ਮੋਲ।
ਜਿਨ੍ਹਾਂ ਨੇ ਵਲੌਗ ਨਹੀਂ ਵੇਖਿਆ ਲਾਂਟਾ ਮੋਲ ਦਾ, ਉਹ ਜ਼ਰੂਰ ਦੇਖਿਓ ਜਾ ਕੇ
ਪੁਰਾਣਾ ਵਲੋਗ ਵੇਖ ਕੇ ਜਰੂਰ ਆਇਓ ਅਗਲੇ ਵਲੋਗ ਤੇ। ਇਸ ਤੋਂ ਅੱਗੇ ਵੀ ਵਲੋਗ ਹੁਣ ਆਈ ਜਾਣਗੇ ਆਪਣੇ, ਠੀਕ ਹੈ। ਤੇ ਉਹ ਪਲਾਂਟੇ ਵਾਲਾ ਸਿਰਾ ਹੀ ਲਾਇਆ ਹੋਇਆ, ਕਿਹੜਾ ਮਰਜ਼ੀ ਫੋਨ ਚੱਕੋ ਉਹਦੇ 'ਚ, ਠੀਕ ਹੈ।
ਹੌਲੀ ਹੌਲੀ।
ਤੇ ਆਹ ਹੁਣ ਆਪਾਂ ਪਹੁੰਚ ਗਏ ਹਾਂ ਤੇ ਇੱਥੇ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ।